ਲੈ ਜਾਓ।
25 ਕਰੋ, ਡੋਰ ਲਵਾ ਲਈ ਹੱਥ ਪਹਿਲਾਂ।
ਜਾਉ ਪਤੰਗ ਚੜਾਉਣੇ ਨਾ ਮੁੰਡੇ, ਉਹਨਾਂ ਕੋਲ ਲੈ ਜਾ। ਮੈਂ ਚੱਲ ਜਾ ਦੂਰ, ਮੈਂ ਠੀਕ ਹੈ, ਚੱਲ ਜਾ।
ਸਪੈਸ਼ਲ ਚਾਈਨਾ ਡੋਰ ਦੇ ਖਿਲਾਫ ਆਪਰੇਸ਼ਨ ਜਿਹੜਾ ਡਰੋਨ ਦੇ ਥਰੂ ਸ਼ੁਰੂ ਕਰਵਾਇਆ ਸਾਡੇ ਕੋਲੋਂ। ਡਰੋਨ ਲੈ ਕੇ ਜਿਹੜੀ ਅਸੀਂ ਅੱਜ ਪਹਿਲਾ ਹੀ ਬਹਿਰਾਮਪੁਰ ਰੋਡ ਤੇ ਆਪਰੇਸ਼ਨ ਸ਼ੁਰੂ ਕੀਤਾ ਸੀ। ਪਹਿਲੇ ਸਟੈਪ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲ ਗਈ ਕਿ ਇੱਕ ਲੜਕਾ ਜਿਹੜਾ ਸੀ ਡਰੋਨ ਦੇ ਰਾਹੀਂ ਅਸੀਂ ਕਾਬੂ ਕਰ ਲਿਆ ਔਰ ਜਿਹੜੀ ਚਾਈਨਾ ਡੋਰ ਦੀ ਉਹ ਵਰਤੋਂ ਕਰ ਰਿਹਾ ਸੀ, ਉਹਦੇ ਇੱਕ ਹੱਥ 'ਚ ਤਿੰਨ ਉਂਗਲਾਂ ਤੇ ਦੂਜੇ ਹੱਥ 'ਚ ਜਿਹੜੇ ਦੋ ਉਂਗਲਾਂ ਜਿਹੜੀਆਂ ਉਹਦੇ ਨਾਲ ਕੱਟੀਆਂ ਹੋਈਆਂ ਤੇ ਬਲੱਡ ਵਗ ਰਿਹਾ ਸੀ। ਅਸੀਂ
ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਹੇ ਨੌਜਵਾਨਾਂ ਦੇ ਉੱਤੇ ਡਰੋਨ ਜ਼ਰੀਏ ਰੱਖੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਨਜ਼ਰ। ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਹੇ ਇੱਕ ਨੌਜਵਾਨ ਨੂੰ ਪੁਲਿਸ ਨੇ ਲਿਆ ਹਿਰਾਸਤ ਦੇ ਵਿੱਚ। ਤੁਹਾਨੂੰ ਦੱਸਦੇ ਕਿ ਗੁਰਦਾਸਪੁਰ ਦੇ ਵਿੱਚ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੀ ਵਰਤੋਂ ਅਤੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਣ ਵਾਲੇ ਨੌਜਵਾਨਾਂ ਤੇ ਡਰੋਨ ਦੇ ਜ਼ਰੀਏ ਨਜ਼ਰ ਰੱਖੀ ਜਾ ਰਹੀ ਹੈ, ਤਾਂ ਕਿ ਡਰੋਨ ਦੇ ਜ਼ਰੀਏ ਪਤਾ ਲੱਗ ਸਕੇ ਕਿ ਕਿਹੜਾ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਿਹਾ ਹੈ।
ਹਰੀਸ਼ ਦਿਆਮਾ ਜੀ IPS SSP Gurdaspur ਜੀ ਸਾਹਿਬ ਨੇ ਇੱਕ ਸਪੈਸ਼ਲ ਚਾਈਨਾ ਡੋਰ ਦੇ ਖਿਲਾਫ ਆਪਰੇਸ਼ਨ ਜਿਹੜਾ ਡਰੋਨ ਦੇ ਥਰੂ ਸ਼ੁਰੂ ਕਰਵਾਇਆ ਸਾਡੇ ਕੋਲੋਂ ਔਰ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਔਰ ਅਗਵਾਈ ਦੇ ਵਿੱਚ ਹੀ ਜਿਹੜਾ ਮੈਂ ਥਾਣਾ ਸਿਟੀ ਦੀ ਪੁਲਿਸ ਔਰ PCR ਨੂੰ ਲੈ ਕੇ ਤੇ ਆਪਣਾ ਡਰੋਨ ਲੈ ਕੇ ਜਿਹੜੀ ਅਸੀਂ ਅੱਜ ਪਹਿਲਾ ਹੀ ਬਹਿਰਾਮਪੁਰ ਰੋਡ ਤੇ ਆਪਰੇਸ਼ਨ ਸ਼ੁਰੂ ਕੀਤਾ ਸੀ। ਪਹਿਲੇ ਸਟੈਪ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲ ਗਈ ਕਿ ਇੱਕ ਲੜਕਾ ਜਿਹੜਾ ਸੀ ਡਰੋਨ ਦੇ ਰਾਹੀਂ ਅਸੀਂ ਕਾਬੂ ਕਰ ਲਿਆ ਔਰ ਜਿਹੜੀ ਚਾਈਨਾ ਡੋਰ ਦੀ ਉਹ ਵਰਤੋਂ ਕਰ ਰਿਹਾ ਸੀ, ਉਹਦੇ ਇੱਕ ਹੱਥ 'ਚ ਤਿੰਨ ਉਂਗਲਾਂ ਤੇ ਦੂਜੇ ਹੱਥ 'ਚ ਜਿਹੜੇ ਦੋ ਉਂਗਲਾਂ ਜਿਹੜੀਆਂ ਉਹਦੇ ਨਾਲ ਕੱਟੀਆਂ ਹੋਈਆਂ ਤੇ ਬਲੱਡ ਵਗ ਰਿਹਾ ਸੀ। ਅਸੀਂ ਹੁਣ ਇਹਨੂੰ ਕਾਬੂ ਕਰਕੇ ਇਹਨੂੰ ਫਸਟ ਏਡ ਵੀ ਦੇਵਾਂਗੇ ਔਰ ਅਸੀਂ ਇਹਦੇ ਖਿਲਾਫ ਜਿਹੜਾ ਹੈਗਾ ਕੇਸ ਰਜਿਸਟਰਡ ਕਰਕੇ ਅਗਲੀ ਕਾਰਵਾਈ ਵੀ ਕਰਾਂਗੇ।
ਇਹ ਕਿਸ ਤਰ੍ਹਾਂ ਦਾ ਜਿਹੜਾ ਕਾਨੂੰਨ ਬਣਾਇਆ ਗਿਆ ਵਾ ਜਾਂ ਕਿਸ ਤਰ੍ਹਾਂ ਦੀ ਸਜ਼ਾ ਹੋ ਸਕਦੀ ਹੈ, ਕਿੰਨਾ ਜੁਰਮਾਨਾ ਹੋ ਸਕਦਾ ਜੀ?
ਪਹਿਲਾਂ ਤੇ ਇਹਦੇ 'ਚ ਬਹੁਤ ਛੋਟਾ ਜੁਰਮਾਨਾ ਸੀ, ਹੁਣ ਇਹਦੇ 'ਚ ਬਹੁਤ ਜ਼ਿਆਦਾ ਸਜ਼ਾ ਵੀ ਬਹੁਤ ਜ਼ਿਆਦਾ ਹੋ ਗਈ ਆ ਔਰ ਇਹ 'ਚ ਜੁਰਮਾਨਾ ਵੀ ਬਹੁਤ ਹੈਵੀ ਹੋ ਗਿਆ। ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਆ ਵੀ ਹੁਣ ਅਸੀਂ ਇਕੱਲਾ ਦੁਕਾਨਦਾਰਾਂ ਦੇ ਦੁਆਲੇ ਨਹੀਂ ਹੋਣਾ, ਅਸੀਂ ਹੁਣ ਜਿਹੜੇ ਇਹਦੀ ਵਰਤੋਂ ਕਰ ਰਹੇ ਨੇ ਪਤੰਗਾਂ ਉਡਾਉਣ ਲਈ, ਉਹਨਾਂ ਦੀ ਵੀ ਅਸੀਂ ਖਿਲਾਫ ਮੁਕੱਦਮੇ ਦਰਜ ਕਰਾਂਗੇ।
ਕਿੰਨੇ ਕੁ ਦਿਨਾਂ ਤੱਕ ਇਹ ਚੱਲਦਾ ਰਹੇਗਾ ਜੀ?
ਇਹ ਲਗਾਤਾਰ ਹੀ ਜੀ, ਹੁਣ ਲਗਾਤਾਰ ਹੀ ਚੱਲੇਗਾ ਜਿੰਨਾ ਚਿਰ ਗੁਰਦਾਸਪੁਰ ਚੋਂ ਖਤਮ ਨਹੀਂ ਹੁੰਦਾ। ਮੈਂ ਡੇਲੀ ਮੇਰੀ ਅਗਵਾਈ 'ਚ ਹੀ ਇਹ ਆਪਰੇਸ਼ਨ ਚੱਲੇਗਾ ਔਰ ਅਸੀਂ ਤੁਹਾਡੇ ਪ੍ਰੈਸ ਰਿਪੋਰਟਰਾਂ ਚੈਨਲਾਂ ਦੇ ਥਰੂ ਇੱਕੋ ਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਔਰ ਵੀ ਤੁਸੀਂ ਇਹਨੂੰ ਕਿਸੇ ਤਰੀਕੇ ਵੀ ਜ਼ੀਰੋ ਲੈਵਲ ਤੇ ਕਰ ਦਿਓ, ਤਾਂ ਜੋ ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਰਾਹਗੀਰ ਦਾ ਜਾਂ ਕਿਸੇ ਆਂਢੀ ਗੁਆਂਢੀ ਦਾ ਜਾਂ ਕਿਸੇ ਸ਼ਹਿਰ ਨਿਵਾਸੀ ਜਾਂ ਬੱਚੇ ਦਾ ਵੀ ਨੁਕਸਾਨ ਨਾ ਹੋਵੇ।
ਇਸ ਨੌਜਵਾਨ ਨੂੰ ਕੀ ਕੀ ਗ੍ਰਿਫਤਾਰ ਬਰਾਮਦ ਕੀਤਾ ਗਿਆ ਵਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ?
ਇਹਦੇ ਕੋਲੋਂ ਇੱਕ ਤਾਂ ਜਿਹੜੀ ਇਹ ਪਤੰਗ ਸੀ, ਉਹਦੇ ਨਾਲ ਜਿਹੜੀ ਡੋਰ ਸੀ ਉਹ ਵੀ ਬਰਾਮਦ ਹੋ ਗਈ ਹੈ ਜੀ। ਇੱਕ ਗੱਟੂ ਸੀ, ਉਹ ਵੀ ਬਰਾਮਦ ਹੋ ਗਿਆ। ਹੁਣ ਅਸੀਂ ਇਹਦੇ ਕੋਲ ਜਾਵਾਂਗੇ ਜੀ, ਇਹਨੇ ਲਈ ਕਿਹਦੇ ਕੋਲ ਆ, ਉਹਦੇ ਖਿਲਾਫ ਵੀ ਨਾਲ ਹੀ ਐਕਸ਼ਨ ਲਵਾਂਗੇ। ਅੱਜ ਅਸੀਂ ਕਾਫੀ ਸਫਲਤਾ ਮਿਲ ਰਹੀ ਸਾਨੂੰ। ਇਹ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਥਾਣਾ ਤਿੱਬੜ 'ਚ ਵੀ ਇੱਕ ਜਿਹੜਾ ਇਸੇ ਤਰੀਕੇ ਨਾਲ ਹੀ ਰਿਕਵਰ ਕੀਤਾ ਆ, ਉਹਦੇ ਕੋਲ ਵੀ ਸਾਨੂੰ 14 ਜਿਹੜੇ ਗੱਟੂ ਜਿਹੜੇ ਆ ਚਾਈਨਾ ਡੋਰ ਦੇ ਮਿਲੇ ਆ। ਔਰ ਆਸ ਆ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਵੀ ਜਿੱਥੇ ਵੀ ਚਾਈਨਾ ਡੋਰ ਦੀ ਕੋਈ ਵਰਤੋਂ ਕਰ ਰਿਹਾ, ਉਹ ਸਾਨੂੰ ਉਹਦੀ ਵੀ ਗੁਪਤ ਸੂਚਨਾ ਰੱਖੀ ਜਾਏਗੀ, ਉਹ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਜੋ ਇਸ ਬੁਰਾਈ ਨੂੰ ਆਪਾਂ ਸ਼ਹਿਰ ਚੋਂ ਖਤਮ ਕਰ ਦਈਏ ਜੀ।